ਆਪਣੇ ਪਿੰਡ ਦੇ ਵਿੱਚ ਕੋਈ ਘਰ ਕੱਚਾ ਨਾ ਹੋਵੇ। ਆਪਣੇ ਦੋਸਤਾਂ ਮਿੱਤਰਾਂ ਕੋਲ ਉਗਰਾਹੀ ਕਰਕੇ ਤੇ ਇਹਨਾਂ ਦਾ ਜਿਹੜਾ ਵਾ ਕੱਚਾ ਕੋਠਾ ਵਾ, ਉਹ ਪੱਕਾ ਕਰਾ ਦੇਣਾ। ਐਸੇ ਐਸੇ ਲੋਕ ਬਹੁਤ ਘੱਟ ਐਸੇ ਹੁੰਦੇ ਨੇ ਕਿ ਜਿਹੜੇ ਸਮਾਜ ਦੇ ਲਈ ਕੁਛ ਨਾ ਕੁਛ ਕਰ ਜਾਂਦੇ ਨੇ। ਨਮਸਕਾਰ ਕਰਦੇ, Himmat NGO ਤੁਹਾਨੂੰ ਨਮਸਕਾਰ ਕਰਦੀ ਹੈ ਕਿ ਕਹਿ ਦਿਓ ਯਾਰ ਕੁਛ।
ਨਹੀਂ, ਨਹੀਂ।
ਓ ਯਾਰ ਕਹਿ ਦੇ ਯਾਰ।
ਨਹੀਂ, ਨਹੀਂ, ਕੁਛ ਨਹੀਂ।
ਓ ਕਿਉਂ ਨਹੀਂ ਕਹਿਣਾ ਯਾਰ?
ਕੁਛ ਨਹੀਂ।
ਯਾਰ ਤੂੰ ਮੇਰਾ ਯਾਰ ਨਹੀਂ? ਆਪਾਂ ਕਰਨਾ ਕੀ ਹੁਣ ਆਪਾਂ? ਦੱਸੋ ਮੈਨੂੰ। ਤੇ ਅੱਜ ਤੋਂ Himmat NGO ਇੱਕ ਐਲਾਨ ਕਰ ਜਾਂਦੀ ਆ ਕਿ ਕਿੰਨਾ ਚਿਰ ਹੋ ਗਿਆ?
ਇਹਨੂੰ 25 ਸਾਲ ਹੋ ਗਏ।
ਹੈਂ?
25 ਸਾਲ ਹੋ ਗਏ।
25 ਸਾਲ ਹੋ ਗਏ। ਹਸਬੈਂਡ ਮੰਜੇ ਤੇ ਪੈ ਜੇ ਨਾ ਕੁਝ ਸਾਲਾਂ ਲਈ, ਕੁਝ ਮਹੀਨਿਆਂ ਲਈ, ਤੇ ਅੱਜ ਕੱਲ੍ਹ ਦਾ ਸਮਾਂ ਸਾ ਕੀ ਆ ਕਿ ਜਿਹੜੀ ਔਰਤ ਆ ਉਹ ਛੱਡ ਕੇ ਚਲ ਜਾਂਦੀ। ਦਿਮਾਗੀ ਹਾਲਤ ਤੋਂ ਖਰਾਬ ਹੋਈ ਭੈਣ, ਵੀਰ, ਤੇ 25 ਸਾਲ ਤੋਂ ਆਪਣੇ ਆਦਮੀ ਦਾ ਸਾਥ ਦੇ ਰਹੀ। Himmat NGO ਇਸ ਭੈਣ ਨੂੰ ਖ਼ਿਤਾਬ ਦਿੰਦਾ ਵਾ ਕਿ Bibi rajni ਦਾ। ਵਿੱਚ ਦੁਬਾਰਾ ਆਊਂਗਾ, ਇਸ ਭੈਣ ਦਾ ਬਣਦਾ ਸਨਮਾਨ ਅਸੀਂ ਕਰਕੇ ਜਾਵਾਂਗੇ। ਕੋਈ ਇੱਕ ਗੱਲ ਆਂਹਦੇ, ਇਸਤਰੀ ਰੂਪ ਚੇਰੀ ਕੀ ਨਿਆਈਂ।
ਇੰਨੇ ਜੋਗਾ ਤੇ ਮੈਂ ਹੈ ਨੀ ਗਾ, ਤੇ ਗੁਰੂ ਰਾਮਦਾਸ ਦੀ ਇੰਨੀ ਕੁ ਕਿਰਪਾ ਵਾ।
Bibi rajni ਚੇਤੇ ਆਈ ਜਾਂਦੀ ਹੈ ਨਾ? Bibi rajni ਮੈਨੂੰ ਕੀ ਨਾ ਸਾਹਮਣੇ ਵੇਖਣ ਦੀ ਕਿ Bibi rajni ਹੈ ਨਾ, ਹੈ ਹੀ ਰਜਨੀ।
ਪਿੰਡ ਦੇ।
ਹੈਂ, ਮੈਨੂੰ ਨਾ। ਕਿਹੜੀ ਕਲਾਸ ਪੜ੍ਹਦੀ? ਕਿਹੜੀ ਕਲਾਸ? ਕਲਾਸ ਕਿੱਥੇ?
ਸਰਕਾਰੀ ਸਕੂਲ, ਸਰਕਾਰੀ ਸਕੂਲ ਹੀ ਨਾ ਬੇਟਾ, ਪੂਰਾ ਨਾਮ ਸੀ।
ਕੀ ਹਾਲ ਜੇ? ਠੀਕ ਠਾਕ ਜੇ? ਕੀ ਨਾਂ ਤੁਹਾਡਾ?
ਸੋਨੂ।
ਸੋਨੂ, ਕੀ ਕੰਮ ਕਰਦੇ ਜੇ?
ਆਹ ਮਜ਼ਦੂਰੀ ਦਾ।
ਹੈਂ, ਆਹ ਲੈ ਲਓ। ਰਹਿਣ ਦਿਓ, ਰਹਿਣ ਦਿਓ। ਮਜ਼ਦੂਰੀ ਦਾ ਕੰਮ ਕਰਦੇ? ਕੀ ਕੰਮ, ਕਾਹਦੀ ਮਜ਼ਦੂਰੀ? ਖੇਤਾਂ 'ਚ ਮਜ਼ਦੂਰੀ ਕਿ ਰਾਜ ਮਿਸਤਰੀ ਦੇ ਮਗਰ?
ਨਹੀਂ, ਕਿਸੇ ਨਾਲ ਚੱਲ ਜਾਈਦਾ ਮਜ਼ਦੂਰੀ ਦੇ ਪਿੱਛੇ।
ਅੱਛਾ, ਕਿਸੇ ਨਾਲ ਚੱਲ ਜਾਈਦਾ। ਤੇ ਪਰਿਵਾਰ ਠੀਕ ਠਾਕ ਤੁਹਾਡਾ?
ਹਾਂਜੀ।
ਹੈਂ? ਪਰਿਵਾਰ ਦਾ ਪਾਲਣ ਪੋਸ਼ਣ ਠੀਕ ਠਾਕ ਹੋ ਜਾਂਦਾ?
ਠੀਕ।
ਤੇ ਢਿੱਡ ਬੜਾ ਵਧਾਇਆ।
ਨਹੀਂ, ਨਹੀਂ, ਠੀਕ।
ਹੈਂ, ਠੀਕ ਹੈ। ਰੋਟੀ ਪਾਣੀ ਖਾ ਲਿਆ?
ਨਹੀਂ।
ਹੈਂ? ਆਹ ਕੀ ਗੱਲ ਬਾਹਰ ਲਾਇਆ ਵਾ?
ਵੈਸੇ।
ਵੈਸੇ ਕਿਉਂ ਲਾਇਆ?
ਇੱਥੇ ਚਲਾਉਂਦੇ ਨਾ ਆਪਾਂ।
ਅੱਛਾ, ਇੱਥੇ ਰੋਟੀ ਪਾਣੀ ਪਕਾਉਂਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਪਰਿਵਾਰ ਭੈਣੀ ਗਿੱਲਾਂ, ਇਹ ਸਾਰੇ ਪਿੰਡ ਦੇ ਮੋਹਤਬਰ ਬੰਦੇ ਨੇ, ਜਿਨ੍ਹਾਂ ਨੇ ਫੋਨ ਕਰਕੇ ਸਮਾਂ ਲਿਆ ਕਿ ਇੰਨੇ ਕੁ ਟਾਈਮ ਨੂੰ ਸਾਡੇ ਕੋਲ ਜ਼ਰੂਰ ਆਓ। ਤੇ ਮੈਨੂੰ ਨਹੀਂ ਪਤਾ, ਆਂਹਦੇ ਕਿ ਬਸ ਇੱਕ ਪਰਿਵਾਰ ਨਾਲ ਮਿਲਾਉਣਾ ਤੁਹਾਨੂੰ। ਇਹ ਵੀਰ ਸੋਨੂ ਆ, ਇਹਦਾ ਪਰਿਵਾਰ ਆਪਣੇ ਪਰਿਵਾਰ ਦੇ ਨਾਲ ਇੱਥੇ ਇੱਕ ਬੜੇ ਗਰੀਬੀ ਦਾਅਵੇ ਦੇ ਨਾਲ ਆਪਣੇ ਘਰ ਦੇ ਵਿੱਚ ਰਹਿ ਰਿਹਾ, ਕਿ ਜਿਹੜਾ ਕਿ ਮੇਰੇ ਖਿਆਲ ਦੇ ਵਿੱਚ ਵੱਧ ਤੋਂ ਵੱਧ 100 ਕੁ ਗਜ ਦਾ ਘਰ ਹੋਣਾ ਪਿੰਡ ਦੇ ਵਿੱਚ। ਚਲੋ ਜਗ੍ਹਾ ਠੀਕ ਆ, ਪਰ ਇਹ ਆ ਕਿ ਘਰ ਦੇ ਵਿੱਚ ਛੱਤ ਨਾ ਹੋਣ ਕਰਕੇ, ਆਹ ਪਰ ਛੱਤ ਹੁੰਦੀ ਸੀ ਇੱਥੇ?
ਨਹੀਂ, ਨਹੀਂ, ਕੁਛ ਨਹੀਂ ਸੀ।
ਅੱਛਾ, ਆਹ ਖਾਲੀ ਸੀ ਪਹਿਲਾਂ ਪਿੱਛੇ?
ਖਾਲੀ ਸੀ।
ਖਾਲੀ ਤੇ ਆਹ ਡਿੱਗਣ ਵਾਲਾ ਸੀ ਛੱਤ, ਇਹ ਡਿੱਗਣ ਵਾਲਾ। ਇਹ ਤੁਹਾਡਾ ਨਾਂ ਕੀ?
ਬਲਜੀਤ ਸਿੰਘ।
ਇੱਕ ਇੱਥੇ ਵੀਰ ਨੇ ਸਰਦਾਰ ਬਲਜੀਤ ਸਿੰਘ, ਜਿਹੜੇ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੇ ਇੱਕ ਗੱਲ ਆਪਣੇ ਮਾਈਂਡ ਦੇ ਵਿੱਚ ਸੈੱਟ ਕੀਤੀ, ਜਿਹੜੀ ਮੈਂ ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵਾਂ ਕਿ ਕਿਸੇ ਸੰਸਥਾਵਾਂ ਦੇ ਪਾਸ ਅਪਰੋਚ ਨਾ ਕਰੋ। ਜਿੱਥੇ ਜਿੱਥੇ ਤੁਸੀਂ ਹੈਗੇ ਜੇ ਨਾ, ਉੱਥੇ ਉੱਥੇ ਰਹਿ ਕੇ ਆਪਣੇ ਪਿੰਡ ਦੇ, ਆਪਣੇ ਮੁਹੱਲੇ ਦੇ ਜਿਹੜੇ ਜਿਹੜੇ ਅਸਮਰੱਥ ਲੋਕ ਨੇ ਨਾ, ਜਿਨ੍ਹਾਂ ਨੂੰ ਜਿਹੜੀ ਚੀਜ਼ ਦੀ ਲੋੜ ਆ, ਉਹ ਲੋੜ ਜਿਹੜੀ ਐਜ਼ ਅ ਦਸਵੰਧ ਦੇ ਰੂਪ ਦੇ ਵਿੱਚ ਕੱਢ ਕੇ ਤੇ ਉਹਨਾਂ ਦੇ ਉੱਤੇ ਪੁੱਜਦੀ ਕਰਿਆ ਕਰੋ। ਤੇ ਐਸ ਵੀਰ ਜੀ ਹੋਣਾਂ ਨੇ ਇੱਕ ਗੱਲ ਆਪਣੇ ਮਾਈਂਡ ਦੇ ਵਿੱਚ ਸੈੱਟ ਕੀਤੀ ਕਿ ਆਪਣੇ ਪਿੰਡ ਦੇ ਵਿੱਚ ਕੋਈ ਘਰ ਕੱਚਾ ਨਾ ਹੋਵੇ, ਕੱਚਾ ਰਹਿਣ ਨਹੀਂ ਦੇਣਾ ਆਂਹਦੇ। ਜੇ ਕੱਚਾ ਹੈਗਾ ਵਾ ਤੇ ਪਿੰਡ ਦੇ ਵਿੱਚੋਂ ਉਗਰਾਹੀ ਕਰਕੇ ਜਾਂ ਆਪਣੇ ਦੋਸਤਾਂ ਮਿੱਤਰਾਂ ਕੋਲ ਉਗਰਾਹੀ ਕਰਕੇ ਤੇ ਇਹਨਾਂ ਦਾ ਜਿਹੜਾ ਵਾ ਕੱਚਾ ਕੋਠਾ ਵਾ ਉਹ ਪੱਕਾ ਕਰਾ ਦੇਣਾ। ਨਾਲ ਆਂਹਦੇ ਆ ਕਿ ਜੇ ਅਸੀਂ ਪੱਕਿਆਂ ਦੇ ਵਿੱਚ ਰਹਿੰਦੇ ਆ ਤੇ ਸਾਡੇ ਲਾਗੇ ਬੰਨੇ ਵਾਲੇ ਜਿਹੜੇ ਗੁਆਂਢੀ ਗੁਆਂਢੀ ਆ, ਜਿਹੜੇ ਨਹੀਂ ਫਾਇਦਾ ਪਾਣੀ ਇਹਨਾਂ ਦਾ ਸਹੀ ਤਰੀਕੇ ਨਾਲ ਨਹੀਂ ਚੱਲਦਾ, ਤੇ ਉਹ ਕਿਉਂ ਕੱਚਿਆਂ 'ਚ ਰਹਿਣ? ਗੱਲ ਤੇ ਇਹੋ ਬਣਦੀ ਆ ਨਾ। ਪਰ ਇਹ ਆ ਕਿ ਐਸੇ ਐਸੇ ਲੋਕ ਬਹੁਤ ਘੱਟ ਐਸੇ ਹੁੰਦੇ ਨੇ ਕਿ ਜਿਹੜੇ ਸਮਾਜ ਦੇ ਲਈ ਕੁਛ ਨਾ ਕੁਛ ਕਰ ਜਾਂਦੇ ਨੇ। ਤੇ ਅਸੀਂ ਤੁਹਾਨੂੰ ਨਮਸਕਾਰ ਕਰਦੇ ਹਾਂ ਸਰਦਾਰ ਬਲਜੀਤ ਸਿੰਘ।
ਹਾਂਜੀ।
ਸਰਦਾਰ ਬਲਜੀਤ ਸਿੰਘ ਜੀ, ਅਸੀਂ ਤੁਹਾਨੂੰ ਨਮਸਕਾਰ ਕਰਦੇ, Himmat NGO ਤੁਹਾਨੂੰ ਨਮਸਕਾਰ ਕਰਦੀ ਹੈ ਕਿ ਐਸੇ ਐਸੇ ਲੋਕ ਵੀ ਹੈਗੇ ਨੇ ਕਿ ਜਿਹੜੇ ਸਾਡੀ ਸੋਚ ਵਾਲੇ ਨੇ।
ਹਾਂਜੀ।
ਨਹੀਂ ਤੇ ਮੈਨੂੰ ਹਰ ਕੋਈ ਇਹੋ ਹੀ, ਇਸੇ ਤਰੀਕੇ ਨਾਲ ਲੋਕ ਮਿਲਦੇ ਨੇ ਕਿ ਜਿਹੜੇ ਲੋਕ ਕੁਛ ਨਾ ਕੁਛ ਲੈਣ ਦੇ ਇੱਛੁਕ ਹੁੰਦੇ ਆ ਕਿ ਕੁਛ ਨਾ ਕੁਛ ਸਾਡੇ ਘਰੋਂ ਨਾ ਜਾਵੇ, ਉਹਨਾਂ ਕੋਲ ਮਿਲ ਜਾਵੇ ਕੁਛ ਨਾ ਕੁਛ। ਲੋਕਡਾਊਨ ਦੇ ਵਿੱਚ ਇਹੋ ਕੁਛ ਹੋਇਆ ਨਾ, ਜਿਨ੍ਹਾਂ ਘਰਾਂ ਦੇ ਘਰ ਭਰੇ ਸੀ, ਉਹਨਾਂ ਨੇ ਵੀ ਇੱਛੁਕ ਹੋ ਗਏ ਕਿ ਸਾਨੂੰ ਵੀ ਆਟਾ ਮਿਲ ਜਾਏ, ਸਾਨੂੰ ਵੀ ਰਾਸ਼ਨ ਮਿਲ ਜਾਏ ਕਿਤੇ, ਘਰ ਭਰੇ ਸੀ। ਪਰ ਸਭ ਤੋਂ ਜ਼ਿਆਦਾ ਦੁਰਵਰਤੋਂ ਜਿਹੜੀ ਸੇਵਾ ਦੀ ਹੋਈ ਹੈ ਨਾ, ਉਹ ਲੋਕਡਾਊਨ ਦੇ ਵਿੱਚ ਹੋਈ ਹੈ, ਹਨਾ। ਇਸੇ ਕਰਕੇ ਸਰਦਾਰ ਬਲਜੀਤ ਸਿੰਘ ਹੋਣੀਂ, ਭੈਣੀ ਗਿੱਲ ਪਿੰਡ ਵਾ, ਉਹਨਾਂ ਨੇ ਇਸ ਪਰਿਵਾਰ ਦਾ ਲੈਂਟਰ ਪਵਾ ਕੇ ਦਿੱਤਾ ਤੇ ਲੈਂਟਰ ਮਤਲਬ ਕਿ ਸੋਹਣਾ ਪਵਾ ਕੇ ਦਿੱਤਾ। ਤੇ ਅਸੀਂ ਸਲੂਟ ਕਰਦੇ ਹਾਂ ਐਸੇ ਐਸੇ ਬੰਦਿਆਂ ਨੂੰ। ਤੇ ਸੋਨੂ ਜੀ।
ਹਾਂਜੀ।
ਤੁਸੀਂ ਕੁਛ ਕਹਿਣਾ ਚਾਹੋਗੇ?
ਨਹੀਂ, ਨਹੀਂ, ਨਹੀਂ।
ਕਹਿ ਦਿਓ ਯਾਰ ਕੁਛ।
ਨਹੀਂ, ਨਹੀਂ।
ਓ ਯਾਰ ਕਹਿ ਦੇ ਯਾਰ।
ਨਹੀਂ, ਨਹੀਂ, ਕੁਛ ਨਹੀਂ।
ਓ ਕਿਉਂ ਨਹੀਂ ਕਹਿਣਾ ਯਾਰ?
ਕੁਛ ਨਹੀਂ।
ਯਾਰ ਤੂੰ ਮੇਰਾ ਯਾਰ ਨਹੀਂ?
ਧੰਨਵਾਦ ਹੀ ਕਰਦੇ ਇਹਨਾਂ ਦਾ।
ਧੰਨਵਾਦ ਮੇਰਾ ਥੋੜ੍ਹੀ ਕਰਨਾ, ਧੰਨਵਾਦ ਸ੍ਰੀ ਗੁਰੂ ਰਾਮਦਾਸ ਜੀ ਦਾ।
ਨਹੀਂ।
ਆਪਾਂ ਕਰਨਾ ਕੀ ਹੁਣ ਆਪਾਂ? ਦੱਸੋ, ਮੈਨੂੰ ਬੇਨਤੀ ਲਾਈ ਸੀ ਨਾ ਤੁਸੀਂ। ਰਾਸ਼ਨ ਦਾ, ਹਾਂ, ਜਿਸ ਕਰਕੇ ਵੇਖ ਲਓ ਮੈਨੂੰ ਇਹਨਾਂ ਨੇ ਦੱਸਿਆ ਨਹੀਂ ਸੀ। ਮੈਨੂੰ ਰੋਜ਼ਾਨਾ ਘੱਟੋ ਘੱਟ ਨਹੀਂ ਤੇ 10 ਤੋਂ 15 ਕਾਲਾਂ ਆਉਂਦੀਆਂ ਨੇ ਜਿਹੜੀਆਂ ਮੇਰੀ ਸਾਂਝਾਂ ਦੀਆਂ ਨੇ, ਜਿਹੜੇ ਅਨਨੋਨ ਪਰਸਨ ਨੇ ਉਹ ਵੱਖਰੇ, ਕਿ ਜਿਹੜੇ ਫਲਾਣੀ ਜਗ੍ਹਾ ਫਲਾਣੇ ਪਿੰਡ ਦੇ ਵਿੱਚ ਫਲਾਣਾ ਬੰਦਾ ਵਾ, ਉਹਦਾ ਆਹ ਆਹ ਪ੍ਰੋਬਲਮ ਆ ਤੇ ਉਹਦਾ ਆਹ ਇਸ ਤਰੀਕੇ ਨਾਲ ਰਾਸ਼ਨ ਲਾਇਆ ਜਾਵੇ। ਮੈਂ ਹਰ ਕਿਸੇ ਦਾ ਨਹੀਂ ਲਾ ਸਕਦਾ, ਪਰ ਕਈ ਵਾਰ ਕਈ ਐਸੇ ਇਨਸਾਨ ਹੁੰਦੇ ਨੇ ਕਿ ਜਿਨ੍ਹਾਂ ਦਾ ਆਖਾ ਨਹੀਂ ਮੋੜਿਆ ਜਾਂਦਾ, ਹਨਾ। ਇਸੇ ਕਰਕੇ ਅੱਜ ਤੋਂ Himmat NGO ਇੱਕ ਐਲਾਨ ਕਰ ਜਾਂਦੀ ਆ ਕਿ ਇਸ ਪਰਿਵਾਰ ਦਾ ਜਿਹੜਾ ਰਾਸ਼ਨ ਵਾ ਨਾ, ਉਹ ਆਪਣਾ ਰਾਸ਼ਨ ਕਾਰਡ ਦੇ ਉੱਤੇ ਸਾਡੇ ਪਾਸ 10 ਤਰੀਕ ਨੂੰ ਆ ਕੇ ਲੈ ਜਾਏ। ਉਹਨਾਂ ਦੀ ਕੀ ਰਾਸ਼ਨ ਦੀ ਕਿੱਲਤ ਨਹੀਂ, ਜਿੰਨਾ ਵੀ ਉਹਨਾਂ ਦਾ ਰਾਸ਼ਨ 1000 ਰੁਪਏ ਦਾ, 1500 ਦਾ, ਜਿੰਨਾ ਵੀ ਰਾਸ਼ਨ ਇੱਕ ਕਾਰਡ ਦੇ ਉੱਤੇ ਮਿਲਦਾ ਹੈ ਨਾ, ਉਹ ਰਾਸ਼ਨ ਹਰ ਤਰੀਕ, ਹਰ ਮਹੀਨੇ, ਜਿਸ ਤਰ੍ਹਾਂ ਉਹਨਾਂ ਦਾ ਲਾਇਆ ਸੀ ਆਪਾਂ, ਉਹ ਗੁੱਡੀਆਂ ਪਤੰਗ ਬਣਾਉਂਦੇ ਸੀ ਜਿਹੜੇ, ਹਨਾ, ਉਹ ਕੀ ਨਾਂ ਸੀ ਉਹਨਾਂ ਦਾ, ਮੈਨੂੰ ਨਾਂ ਚੇਤਾ ਭੁੱਲ ਗਿਆ ਉਹਨਾਂ ਦਾ।
ਤੇ ਉਹ ਹਜੇ ਤੱਕ ਅਸੀਸਾਂ ਦਿੰਦੇ ਆ।
ਦਿੰਦੇ ਜੀ।
ਹਨਾ, ਆਉਂਦੇ ਆ, ਮੈਨੂੰ ਕੀ ਨਾ ਪਰਸੋਂ ਚੌਥ ਮਿਲੇ ਸੀ। ਤੇ ਇਸ ਵੀਰ ਦੀ ਜਿਹੜੀ ਹਾਲਾਤ ਆ ਨਾ, ਮੈਂ ਕਿਉਂ ਰਾਸ਼ਨ ਲਾ ਕੇ ਚੱਲਿਆ? ਭੈਣ ਆਪਣੇ ਘਰ ਦੇ ਵਿੱਚ ਮੈਂ ਵੇਖੂੰ, ਮੈਂ ਕਹੂੰਗਾ ਕਿ ਇੱਧਰ ਤੁਸੀਂ ਨਿਗਾਹ ਮਾਰ ਲਿਓ ਕਿ ਬਾਹਰ ਛੱਤ ਨਹੀਂ ਹੈਗੀ ਉੱਤੇ, ਤੇ ਉਹਦੇ ਥੱਲੇ ਰੋਟੀ ਬਣਾਉਣ ਦੇ ਲਈ ਇੱਕ ਬਹੁਤ ਜ਼ਿਆਦਾ ਮਜਬੂਰ ਹੋਈ ਉਹ ਭੈਣ ਕਿ ਉਹਦੇ ਲਈ ਉਹਦੇ ਹਾਲਾਤ ਕਿਹੋ ਜਿਹੇ ਹੋਣਗੇ। ਤੇ ਇੱਥੇ ਪਿੰਡ ਵਾਲਿਆਂ ਨੇ ਰਲ ਮਿਲ ਕੇ ਲੈਂਟਰ ਪਾ ਤਾ ਤੇ ਤੁਹਾਡੇ ਸਹਿਯੋਗ ਦੇ ਨਾਲ ਜਿਹੜੀਆਂ ਸੇਵਾਵਾਂ ਚੱਲਦੀਆਂ, ਉਹਨੂੰ ਉਸ ਸਹਿਯੋਗ ਦੇ ਵਿੱਚ ਛੋਟਾ ਜਿਹਾ ਕੰਟਰੀਬਿਊਟ ਕੱਢ ਕੇ ਨਾ ਇਹਨਾਂ ਦਾ ਰਾਸ਼ਨ ਜਿਹੜਾ ਵਾ ਹਰ ਮਹੀਨੇ 10 ਤਰੀਕ ਨੂੰ ਇਹਨਾਂ ਨੂੰ ਮਿਲ ਜਾਇਆ ਕਰੇਗਾ। ਕਿਉਂ ਜੀ, ਠੀਕ ਠਾਕ ਜੀ? ਠੀਕ ਹੈ ਜੀ। ਹਨਾ? ਇਹ ਮੈਂ ਜੋ ਮੈਂ ਕਰ ਸਕਦਾ, ਜੋ ਤੁਸੀਂ ਮੈਨੂੰ ਡਿਊਟੀ ਲਾਈ ਆ, ਉਹ ਡਿਊਟੀ ਦੇ ਵਿੱਚੋਂ ਮੈਂ ਤੁਹਾਨੂੰ ਇੱਕ ਕੰਟਰੀਬਿਊਟ ਦੇ ਵਿੱਚ ਇਸ ਭੈਣ ਦਾ ਰਾਸ਼ਨ ਲਾਤਾ ਸੀ, ਹਨਾ। ਤੇ ਇਸ ਵੀਰ ਦੇ ਹਾਲਾਤ ਕੀ ਸੀ? ਸੋਨੂ ਵੀਰ, ਇਹਨੂੰ ਕੋਈ ਸੁੱਧ ਬੁੱਧ ਨਹੀਂ। ਕੋਈ ਸੁੱਧ ਬੁੱਧ ਨਹੀਂ ਆ ਤੇ ਕੋਈ ਕੀ ਨਾ ਕੰਮ ਕਾਰ ਨਹੀਂ ਕਰਦੇ। ਭੈਣ ਘਰਾਂ ਘਰਾਂ ਦੇ ਵਿੱਚ ਜਾਂ ਕੰਮ ਕਰਦੇ ਆ। ਆਜੋ ਭੈਣ, ਆਜੋ, ਆਜੋ, ਆਜੋ। ਭੈਣ ਘਰਾਂ ਘਰਾਂ ਦੇ ਵਿੱਚ ਕੰਮ ਕਰਦੀ। ਭੈਣ, ਕੀ ਨਾਂ ਤੁਹਾਡਾ? ਆਹ ਨਾ ਮੂੰਹ ਲਾ ਕੇ ਰੱਖ ਲੈਣਾ, ਇਹ ਮਾਈਕ ਆ।
ਠੀਕ।
ਹਾਂ, ਮੂੰਹ ਲਾ ਕੇ ਕਰ ਲਓ। ਭੈਣ ਕੁਲਬੀਰ ਦੋਵੇਂ ਜੀ ਆ ਤੇ ਵੀਰ ਕੁਝ ਕਾਰਨਾਂ ਕਰਕੇ ਦਿਮਾਗੀ ਹਾਲਤ ਠੀਕ ਨਹੀਂ। ਇਸ ਤਰ੍ਹਾਂ ਹੀ ਹੈ ਭੈਣ?
ਹਾਂਜੀ।
ਹੈ ਨਾ? ਕੀ ਗੱਲ ਹੋ ਗਈ ਵੀਰ ਨੂੰ? ਕੀ ਗੱਲ ਹੋ ਗਈ ਸੀ? ਪਹਿਲੋਂ ਠੀਕ ਸੀ ਪਹਿਲੋਂ?
ਹਾਂਜੀ, ਪਹਿਲਾਂ ਠੀਕ।
ਪਹਿਲੋਂ ਠੀਕ। ਕੁਝ ਇਹਨਾਂ ਬਾਰੇ ਦੱਸੋ ਨਾ, ਇਹਨਾਂ ਬਾਰੇ ਕਿ ਕਿਸ ਤਰ੍ਹਾਂ ਇਹ ਭਾਣਾ ਵਰਤ ਗਿਆ, ਕਿਸ ਤਰ੍ਹਾਂ ਇਹ ਦਿਮਾਗੀ ਤੌਰ ਤੇ ਖਰਾਬ ਹੋ ਗਏ?
ਹਾਂਜੀ, ਇਹ ਏਦਾਂ ਹੀ ਕੰਮ ਤੋਂ ਆਏ, ਕੰਮ ਤੋਂ ਆਇਆਂ ਮੁੜ ਕੇ ਪਤਾ ਨਹੀਂ ਲੱਗਾ।
ਉੱਚੀ ਬੋਲਿਓ।
ਕੰਮ ਤੋਂ ਆਏ ਤੇ ਕੰਮ ਤੋਂ ਆਇਆਂ ਪਤਾ ਨਹੀਂ ਲੱਗਾ।
ਪਤਾ ਨਹੀਂ ਲੱਗਾ।
ਹਾਂਜੀ।
ਇੱਕਦਮ ਕੀ ਨਾਲ ਅਬਲ ਟਬਲੀਆਂ ਮਾਰ।
ਹਾਂਜੀ, ਹਾਂਜੀ, ਬਾਹਰ ਨੂੰ ਭੱਜ ਗਏ।
ਉਸ ਤੋਂ ਬਾਅਦ ਇਹ ਕਿੰਨਾ ਚਿਰ ਹੋ ਗਿਆ ਹੈ?
ਇਹਨੂੰ 25 ਸਾਲ ਹੋ ਗਏ।
ਹੈਂ?
25 ਸਾਲ ਹੋ ਗਏ।
25 ਸਾਲ ਹੋ ਗਏ ਤੁਸੀਂ ਇਹਨਾਂ ਦੇ ਨਾਲ ਹੀ ਇਹਨਾਂ ਦੇ?
ਹਾਂਜੀ।
ਵੇਖੋ।
ਛੋਟੇ ਛੋਟੇ ਸੀ।
ਹਾਂਜੀ, ਛੋਟੇ।
ਮੈਂ ਇੱਕ ਵੇਖੋ ਜੀ, ਮਾੜੀ ਜਿਹੀ ਬਿਪਤਾ, ਹਸਬੈਂਡ ਮੰਜੇ ਤੇ ਪੈ ਜੇ ਨਾ ਕੁਝ ਸਾਲਾਂ ਲਈ, ਕੁਝ ਮਹੀਨਿਆਂ ਲਈ, ਤੇ ਅੱਜ ਕੱਲ੍ਹ ਦਾ ਸਮਾਂ ਸਾ ਕੀ ਆ ਕਿ ਜਿਹੜੀ ਔਰਤ ਆ ਉਹ ਛੱਡ ਕੇ ਚਲ ਜਾਂਦੀ।
ਚਲ ਜਾਂਦੀ ਹੈ।
ਤੇ ਭੈਣ, ਮੈਂ ਤੇ ਕੀ ਨਾਂ ਦਾ ਬਹੁਤ ਜ਼ਿਆਦਾ ਨਮਸਕਾਰ ਆ ਤੈਨੂੰ, ਇੰਨੀ ਜ਼ਿਆਦਾ ਨਮਸਕਾਰ। 25 ਸਾਲ ਹੋ ਗਏ ਵੀਰ ਨੂੰ ਇਸ ਤਰੀਕੇ ਨਾਲ ਦਿਮਾਗੀ ਹਾਲਤ ਤੋਂ ਖਰਾਬ ਹੋਈ ਭੈਣ, ਵੀਰ, ਤੇ 25 ਸਾਲ ਤੋਂ ਆਪਣੇ ਆਦਮੀ ਦਾ ਸਾਥ ਦੇ ਰਹੀ। ਮੈਨੂੰ ਐਸੇ ਐਸੇ ਭੈਣਾਂ ਦੇ ਚਰਨਾਂ ਦੇ ਵਿੱਚ ਬਹਿਣ ਦਾ ਮੌਕਾ ਮਿਲਦਾ ਵਾ, ਮੈਨੂੰ ਐਸੇ ਐਸੇ ਭੈਣਾਂ ਦਾ ਜਿਹੜਾ ਸੇਵਾ ਕਰਨ ਦਾ ਮੌਕਾ ਮਿਲਦਾ ਵਾ, ਉਹ ਸਾਰਾ ਕੁਝ ਤੁਹਾਡੇ ਕਰਕੇ ਮਿਲਦਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਰਕੇ ਐਸੇ ਐਸੇ ਵੀਰਾਂ ਦੀ, ਐਸੇ ਐਸੇ ਭੈਣਾਂ ਦੀ ਜਿਹੜੀ ਹੈ ਨਾ ਬਣਦੀ ਜਿਹੜੀ ਸੇਵਾ ਵਾ ਨਾ, ਉਹ ਪੂਰੀ ਹੋ ਸਕੇ। ਤੇ ਭੈਣ, ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਖੁਸ਼ੀ ਆ ਕਿ Bibi rajni ਵਾਂਗੂ ਮੈਂ ਤੇ ਇੱਕ ਖਿਤਾਬ ਦੇ ਚੱਲਿਆ ਜੀ ਅੱਜ।
ਬਿਲਕੁਲ ਸਹੀ ਗੱਲ।
ਮੈਂ ਅੱਜ ਖਿਤਾਬ ਦੇ ਚੱਲਿਆ ਜੇ, ਇੱਕ ਰਾਜੇ ਨੇ ਆਪਣੀ ਧੀ ਨੂੰ ਵਿਆਹਤਾ ਇੱਕ ਕੋਹੜੀ ਪਤੇ ਬਾਬਾ ਮੋਹਨ ਜੀ ਨਾਲ, ਹਨਾ, ਜਿਨ੍ਹਾਂ ਦੀ ਪਤਨੀ ਦਾ ਨਾਮ ਹੀ Bibi rajni।
ਸਾਡੇ ਇਤਿਹਾਸ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਆ, ਜਿਹਦੇ ਤੋਂ ਪ੍ਰਗਟ ਗੁਰੂ ਸਾਹਿਬ ਨੇ ਕਰਾਇਆ ਸੀ ਸ੍ਰੀ ਹਰਿਮੰਦਰ ਸਾਹਿਬ ਦਾ ਸਰੋਵਰ। ਹਾਂਜੀ। ਹਨਾ, ਜਦੋਂ ਚਿੱਟੇ ਕਾਂ, ਜਿਹੜੇ ਕਾਂ ਸੀ, ਕੀ ਨਾਂ, ਚਿੱਟੇ ਬਣ ਕੇ ਨਿਕਲਦੇ ਸੀ ਕਿ ਜੇ ਇਹ ਬਣ ਸਕਦੇ ਤੇ ਮੈਂ ਕਿਉਂ ਨਹੀਂ ਠੀਕ ਹੋ ਸਕਦਾ? ਹਾਂਜੀ। ਹਨਾ, ਤੁਸੀਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਇਹਨਾਂ ਨੂੰ ਖੜਿਆ ਕਰੋ ਇਹਨਾਂ ਨੂੰ। ਤੇ ਅੱਜ ਤੋਂ ਬਾਅਦ ਅਸੀਂ ਖ਼ਿਤਾਬ ਦਿੰਨੇ ਆਂ, Himmat NGO ਇਸ ਭੈਣ ਨੂੰ ਖ਼ਿਤਾਬ ਦਿੰਦਾ ਵਾ ਕਿ Bibi rajni ਦਾ। ਮੈਂ ਬਕਾਇਦਾ ਇੱਕ ਐਲਾਨ ਵੀ ਕਰਦਾ ਵਾਂ ਤੁਹਾਨੂੰ ਕਿ ਕਿਸੇ ਦਿਨ ਇਸ 27 ਤਰੀਕ ਤੋਂ ਬਾਅਦ ਮੈਂ ਇਸ ਘਰ ਦੇ ਵਿੱਚ ਦੁਬਾਰਾ ਆਊਂਗਾ, ਇਸ ਭੈਣ ਦਾ ਬਣਦਾ ਸਨਮਾਨ ਅਸੀਂ ਕਰਕੇ ਜਾਵਾਂਗੇ। ਠੀਕ ਹੈ ਜੀ। ਕਿਉਂ? ਕਿਉਂਕਿ 25 ਸਾਲ, 25 ਸਾਲ ਇਸ ਭੈਣ ਨੇ ਆਪਣੇ ਘਰ ਵਾਲੇ ਨੂੰ ਫਿਟਕਾਰ ਤੱਕ ਨਹੀਂ ਲਾਈ ਤੇ ਆਪਣੇ ਘਰ ਵਾਲੇ ਦੇ ਨਾਲ ਜੀਂਦੀ ਰਹੀ। ਇੱਕੋ ਇੱਕ ਗੱਲ ਆਂਹਦੇ, ਇਸਤਰੀ ਰੂਪ ਚੇਰੀ ਕੀ ਨਿਆਈ, ਸੋਭ ਨਹੀਂ ਬਿਨ ਭਰਤਾਰੇ। ਇਸ ਤਰ੍ਹਾਂ ਹੀ ਹੈ ਨਾ ਭੈਣ, ਕਿ ਆਪਣੇ ਪਤੀ ਤੋਂ ਬਗੈਰ ਸੋਭਦੀ ਨਹੀਂ, ਪਰ ਇਸ ਭੈਣ ਨੇ ਆਪਣੇ ਉੱਤੇ ਸਾਈਂ ਦੇ ਰੂਪ ਦੇ ਵਿੱਚ ਆਪਣੇ ਪਤੀ ਨੂੰ ਰੱਖਿਆ, ਜਿਸ ਤਰ੍ਹਾਂ ਦਾ ਵੀ ਮਰਜ਼ੀ ਸੀ। ਅੱਜ ਜਿਉਂਦੇ ਰਵੀ, ਜਿਉਂਦੇ ਰਵੇ ਇਹ ਜੋੜੀ। ਤੁਸੀਂ ਸਾਰੇ ਜਾਣੇ ਅਰਦਾਸ ਕਰੋ ਇਸ ਜੋੜੀ ਦੀ ਤੇ ਇਸ ਵੀਰ ਦੀ, ਕਿ ਇਸ ਵੀਰ ਨੂੰ ਇਹਦਾ ਆਂਹਦੇ ਆ, ਸੁਣੇ ਗੁੰਗ ਜੋ ਯਾਹੇ ਸੋ ਰਸਨਾ ਪਾਵਹੀ, ਸੁਣੇ ਮੂੜ ਚਿਤ ਲਾਏ ਚਤੁਰਤਾ ਆਵਈ। ਆਂਹਦੇ ਕਿ ਮੂਰਖ ਤੋਂ ਮੂਰਖ ਬੰਦਾ, ਦਿਮਾਗੀ ਹਾਲਤ ਤੋਂ ਵੀ ਖਰਾਬ ਬੰਦਾ ਜਿਹੜਾ ਵਾ ਨਾ, ਗੁਰੂ ਸਾਹਿਬ ਆਂਹਦੇ ਆ ਕਿ ਠੀਕ ਹੁੰਦੇ ਆ। ਤੇ ਅਸੀਂ ਆਸ ਕਰਦੇ ਆ ਕਿ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਇਹ ਬਿਲਕੁਲ ਠੀਕ ਹੋਣਗੇ। ਤੁਸੀਂ ਵੀ ਅਰਦਾਸ ਕਰਿਓ। ਤੁਹਾਡਾ ਨਾਂ ਕੀ ਤੁਹਾਡਾ?
ਕੁਲਬੀਰ।
ਕੁਲਬੀਰ ਕੌਰ?
ਹਾਂਜੀ।
ਕੁਲਬੀਰ ਕੌਰ ਭੈਣ ਆ। ਕੁਲਬੀਰ ਕੌਰ ਲਿਖ ਕੇ ਕਮੈਂਟ ਬਾਕਸ ਦੇ ਵਿੱਚ ਇਸ ਭੈਣ ਨੂੰ ਅਸੀਸ ਜ਼ਰੂਰ ਦਿਓ, ਕਿਉਂਕਿ ਅੱਜ ਮੈਂ ਬੜੇ ਚਿਰ ਬਾਅਦ, ਵੀਰ ਜੀ, ਮੈਂ ਬੜੇ ਚਿਰ ਬਾਅਦ ਐਸੀ ਮਿਸਾਲ ਵੇਖੀ ਆ ਕਿ 25 ਸਾਲਾਂ ਤੋਂ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, 25 ਸਾਲਾਂ ਤੋਂ ਆਪਣੇ ਦਿਮਾਗੀ ਤੌਰ ਤੇ ਖਰਾਬ ਪਤੀ ਦੇ ਨਾਲ ਰਹਿ ਰਹੀ। ਇਹ ਗੱਲ ਵੇਖੋ ਤੁਸੀਂ, ਮੰਨਣ ਚ ਆਉਂਦੀ ਹੈ ਕਿਤੇ?
ਭਾਜੀ, ਇਹ ਵੀ ਵੇਖੋ, ਇਹ ਦਵਾਈ ਵੀ ਵਿਚਾਰੀ ਖਵਾਉਂਦੀ ਹੈ, ਦਵਾਈ ਵੀ ਖਵਾਉਂਦੀ ਰਹੀ ਹੈ।
ਹਾਂ।
ਫਿਰ ਭਾਜੀ ਦਵਾਈ ਵੀ ਖਵਾਉਂਦੀ ਰਹੀ ਹੈ ਵਿਚਾਰੀ।
ਅੱਛਾ, ਦਵਾਈ ਵੀ ਖਵਾਉਂਦੇ?
ਹਾਂਜੀ, ਦਵਾਈ ਵੀ ਖਵਾਉਂਦੀ ਰਹੀ ਹੈ, ਨਾਲ ਕਿਤੇ ਜਾਣ ਨਹੀਂ ਦੇਣਾ, ਕੋਈ ਗੱਲਬਾਤ ਵੀ ਕਰਦਾ ਹੈ, ਉਹਦੇ ਨਾਲ ਝਗੜਨਾ ਵੀ ਇਹਨੂੰ ਕਿਉਂ ਆਂਹਦੇ ਜੋ।
ਕਿਆ ਬਾਤ ਹੈ।
ਹਾਂਜੀ।
ਕਿਆ ਬਾਤ ਹੈ।
ਕਿਸੇ ਨੂੰ ਗੱਲ ਨਹੀਂ ਕਰਨ ਦਿੰਦੀ ਵੀ ਆਂਹਦੇ ਵੀ ਜਿੱਦਾਂ ਦਾ ਮਾੜਾ ਆ, ਚੰਗਾ ਆ, ਮੇਰਾ ਘਰ ਵਾਲਾ ਆ।
ਮਹਾਰਾਜ ਤੈਨੂੰ ਨਾ ਚੜ੍ਹਦੀ ਕਲਾ ਬਖਸ਼ੇ।
ਫਿਰ ਇਹ ਆ ਸਰਦਾਰ ਸਾਹਿਬ ਹੋਣਾਂ ਨੇ ਆਪਣਿਆਂ ਨੇ ਫਿਰ ਇਹਨਾਂ ਦੇ ਅਗਾੜੀ ਫਰਿਆਦ ਕੀਤੀ, ਆਂਹਦੇ ਵੀ ਚਿੰਤਾ ਨਹੀਂ ਕਰਨੀ, ਆਪਣੀ ਗੁੜੀਆ ਦਾ ਵੀ ਤੇਰੀ ਦਾ ਵਿਆਹ ਵਧੀਆ ਕਰਾਂਗੇ।
ਆਹਾ ਹਾ ਹਾ।
ਸਰਦਾਰ ਸਾਹਿਬ ਆਪਣੇ ਨੇ। ਆਂਹਦੇ ਟੈਨਸ਼ਨ ਨਹੀਂ ਕੋਈ ਲੈਣੀ।
ਕਿਆ ਬਾਤ ਹੈ ਮਹਾਰਾਜ, ਕਿਆ ਬਾਤ ਹੈ।
ਸਰਦਾਰ ਸਾਹਿਬ ਤੁਸੀਂ ਮੈਨੂੰ ਕੋਈ ਨਹੀਂ, ਫੜੋ, ਕੋਈ ਗੱਲ ਨਹੀਂ।
ਭੈਣ ਨੂੰ ਫੜਾ ਨਾ।
ਇਹਨਾਂ ਕੋਲੋਂ ਕੁਝ ਬੋਲ ਸੁਣਨੇ ਚਾਹੁੰਦੇ ਆਂ। ਆ ਬਿਲਕੁਲ ਮੂੰਹ ਦੇ ਲਾਗੇ ਰੱਖ ਲੈਣਾ, ਹਨਾ ਵੀ, ਇੱਥੇ ਰੱਖ ਲੈਣਾ। ਹਾਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੰਨੇ ਜੋਗਾ ਤੇ ਮੈਂ ਹੈ ਨਹੀਂ ਗਾ, ਤੇ ਗੁਰੂ ਰਾਮਦਾਸ ਦੀ ਇੰਨੀ ਕੁ ਕਿਰਪਾ ਵਾ ਕਿ ਭੈਣ ਭਰਾਵਾਂ ਨੇ ਰਲ ਕੇ, ਇਹ ਭੈਣ ਦੀ ਛੱਤ ਬਹੁਤ ਟੁੱਟੀ ਸੀ ਤੇ ਸਾਰੇ ਵੀਰਾਂ ਨੂੰ ਸਲਾਹ ਕਰਕੇ ਅਸੀਂ ਫਿਰ ਭੈਣ ਦਾ ਕੋਠਾ ਪਾ ਕੇ ਦਿੱਤਾ ਵਾ। ਤੇ ਭੈਣ ਦੇ ਵਾਸਤੇ ਨਾ ਬਾਲੇ ਟੁੱਟੇ ਉੱਤੋਂ, ਤੇ ਇਹ ਕਰਕੇ ਅਸੀਂ ਪਿੰਡ ਦੇ ਵਿੱਚ ਸਾਰਿਆਂ ਵੀਰਾਂ ਭਰਾਵਾਂ ਨੂੰ ਇਹੋ ਹੀ ਕਹਿੰਦੇ ਆ ਵੀ ਆਪਾਂ ਇੱਕ ਸੰਸਥਾ ਬਣਾ ਕੇ ਚੱਲੀਏ, ਜੋ ਵੀ ਪਿੰਡ ਦੇ ਵਿੱਚ ਕੋਈ ਕਿਸੇ ਦਾ ਘਰ ਕੱਚਾ ਵਾ, ਉਹਨੂੰ ਪੱਕਾ ਕੀਤਾ ਜਾਵੇਗਾ।
ਕੀਤਾ ਜਾਵੇ।
ਹਾਂਜੀ।
ਕਿਆ ਬਾਤ ਹੈ।
ਹਾਂਜੀ।
ਕਿਆ ਬਾਤ। ਬੜੀ ਬੜੀ ਸੋਹਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਨੇ ਬੜੀ ਸੋਹਣੀ ਗੱਲ ਕੀਤੀ ਸੀ, ਮੈਂ ਅੱਗੇ ਵੀ ਦਰਿਆਫਤ। ਹਾਂ, ਇੱਕ ਵੇਖੋ, ਇੱਕ ਮੈਸੇਜ ਇਹਦੇ ਵਿੱਚ, ਦੋ ਮੈਸੇਜ ਨੇ ਇਹਦੇ ਵਿੱਚ, ਇੱਕ ਮੈਸੇਜ ਨਹੀਂ ਹੈਗਾ ਇਹਦੇ ਵਿੱਚ। ਬੜਾ ਕੁਝ ਸਿੱਖਣ ਦੀ ਲੋੜ ਹੈਗੀ ਜੀ, ਕਿ ਪਿੰਡਾਂ ਦੇ ਵਿੱਚ, ਮਹੱਲਿਆਂ ਦੇ ਵਿੱਚ ਜੇ ਕੋਈ ਸਮਰੱਥ ਕਿਸੇ ਵੀ ਕਿਸਮ ਦਾ ਦੁਖੀ ਵੇਖਦਾ ਨਾ, ਐਸ ਵੀਰ ਵਾਂਗੂ ਅੱਗੇ ਆਉਣਾ ਚਾਹੀਦਾ। ਆਉਣਾ ਚਾਹੀਦਾ ਕਿ ਨਹੀਂ? ਹੁਣ ਕੰਟਰੀਬਿਊਟ ਜਿਹੜਾ ਵਾ ਇਸ ਵੀਰ ਨੇ ਇਕੱਠਾ ਕੀਤਾ ਤੇ ਇਕੱਠਾ ਕਰਕੇ ਤੇ ਕੋਠਾ ਪਾ ਤਾ ਸਾਡਾ।
ਹਾਂਜੀ।
ਹੈਂ? ਇਸੇ ਕਰਕੇ ਨਮਸਕਾਰ ਵਾ ਐਸੇ ਵੀਰਾਂ ਨੂੰ। ਤੇ ਸਭ ਤੋਂ ਜ਼ਿਆਦਾ ਹੁਣ ਦੂਜੀ ਮਿਸਾਲ ਵੇਖੋ ਤੁਸੀਂ ਕਿ ਜਿਹੜੀ ਮੈਂ ਅੱਗੇ ਵੀ ਬੋਲ ਕੇ ਹਟਿਆ ਕਿ 25 ਸਾਲ ਤੋਂ ਆਪਣੇ ਦਿਮਾਗੀ ਤੋਂ ਠੀਕ ਨਾ ਪਤੀ ਦੀ ਜਿਹੜੀ ਸੇਵਾ ਕਰ ਰਹੀ ਹੈ, ਲੋਕਾਂ ਦੇ ਨਾਲ ਝਗੜ ਪੈਂਦੀ ਕਿ ਇਹਨੂੰ ਕੁਛ ਨਹੀਂ ਆਖਣਾ।
ਭੈਣੇ, ਸੇਵਾ ਦਾ ਹੀ ਫਲ ਮਿਲਿਆ ਤੁਹਾਨੂੰ।
ਇਹ ਸੇਵਾ ਦਾ ਫਲ ਮਿਲਿਆ ਹੈ। ਕੁਲਬੀਰ ਕੌਰ, ਭੈਣ ਕੁਲਬੀਰ ਕੌਰ, ਮੈਨੂੰ ਤੇ ਵੇਖ ਵੇਖ ਕੇ ਇਹੋ ਹੀ ਆਖੀ ਜਾਂਦਾ, ਮੈਨੂੰ Bibi rajni ਚੇਤੇ ਆਈ ਜਾਂਦੀ ਹੈ ਨਾ। Bibi rajni ਮੈਨੂੰ ਕੀ ਨਾ ਸਾਹਮਣੇ ਵੇਖਣ ਦੀ ਕਿ Bibi rajni ਹੈ ਨਾ, ਹੈ ਹੀ ਰਜਨੀ।
ਪਿੰਡ ਦੇ ਵਿੱਚ ਕੋਈ ਵੀ ਅਜੇ ਤੱਕ ਕਿਤੇ ਮਾੜੀ ਗੱਲ ਨਹੀਂ ਸੋਚਦਾ।
ਪਤਾ ਹੀ ਨਹੀਂ ਮੇਰਾ ਵੀ ਆ ਘਰ ਬਣ ਜਾਣਾ ਭਾਜੀ। ਹਾਂ। ਸੋਚਦੀ ਤੇ ਵੇਖ ਲਓ ਗੁਰੂ ਰਾਮਦਾਸ ਨੇ ਜਦੋਂ ਬਾਂਹ ਫੜਨੀ।
ਸਾਡਾ
20 ਤਰੀਕ ਨੂੰ ਆ ਜਿਓ ਤੁਸੀਂ ਸਾਡੇ ਕੋਲ, ਵੀਰ ਤੁਹਾਨੂੰ ਐਡਰੈਸ ਦੇ ਦੇਣਗੇ, ਨੰਬਰ ਦੇ ਦੇਣਗੇ ਤੇ ਤੁਹਾਡਾ ਕਾਰਡ ਬਣ ਜਾਏਗਾ। ਹਰ ਮਹੀਨੇ 10 ਤਰੀਕ ਨੂੰ ਆ ਕੇ ਤੁਸੀਂ ਆਪਣਾ ਰਾਸ਼ਨ ਲੈ ਜਾਓ।
ਭੈਣ ਬੋਲਦੀ ਵੀ ਘੱਟ ਹੈ।
ਬਹੁਤ ਘੱਟ। ਹਾਂ, ਇਹ ਗੱਲ ਹੈਗੀ ਆ।
ਲਓ। ਇਹ ਸਾਡੇ ਵੱਲੋਂ ਥੋੜ੍ਹਾ ਜਿਹਾ ਹੈਗਾ। ਓਨਾ ਚਿਰ ਤੱਕ 20 ਤਰੀਕ ਤੱਕ ਜਿਹੜਾ ਰਾਸ਼ਨ ਪਾਣੀ ਲਾਉਣਾ ਲੈ ਆਇਓ। ਠੀਕ ਹੈ ਜੀ। ਤੇ 20 ਤਰੀਕ ਨੂੰ ਆ ਜਿਓ ਤੇ ਆਪਣਾ ਕਾਰਡ ਜਿਹੜਾ ਵਾ ਬਣਾ ਕੇ ਲੈ ਜਾਇਓ।
ਇਹ ਇਹਨੂੰ ਭਾਜੀ ਨੂੰ ਨਾਲ ਲੈ ਜਿਓ।
ਹਨਾ? ਹਾਂ। ਠੀਕ ਹੈ ਜੀ। ਕਿਉਂਕਿ ਇਹ ਸੇਵਾ ਅਸੀਂ ਨਹੀਂ ਤੁਹਾਡੀ ਕੀਤੀ, ਇਹ ਸੇਵਾ ਤੁਸੀਂ ਸਾਡੀ ਕੀਤੀ। ਇਸੇ ਕਰਕੇ ਆਂਹਦੇ, ਨਿਵਣ ਸੋ ਅੱਖਰ ਖਵਣ ਗੁਣ, ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸਾਵੀ ਕੰਤ। ਆਂਹਦੇ ਆਪਣੇ ਪਤੀ ਦੇ ਨਿਉ ਕੇ ਰਹੀਂ, ਉਹਦੇ ਬੋਲ ਕਬੋਲ ਸਹੀਂ, ਉਹਦੇ ਐਸੇ ਹੁਕਮ ਦੇ ਵਿੱਚ ਰਹੀਂ, ਉਹਦੀ ਰਜ਼ਾ ਦੇ ਵਿੱਚ ਰਹੀਂ, ਤੈਨੂੰ ਖੁਸ਼ੀ ਤੈਨੂੰ ਤਾਂ ਮਿਲੇਗੀ ਤੈਨੂੰ। ਤੇ ਮੇਰੇ ਖਿਆਲ ਦੇ ਵਿੱਚ ਇਹ ਮਿਸਾਲ ਵਾ ਉਹਨਾਂ ਭੈਣਾਂ ਦੇ ਲਈ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਆਪਣੇ ਪਤੀ ਨੂੰ ਛੱਡਣ ਲੱਗਿਆਂ ਟਾਈਮ ਨਹੀਂ ਲਾਉਂਦੀਆਂ ਜਿਹੜੀਆਂ, ਹਨਾ? ਠੀਕ ਹੈ ਨਾ? ਭੈਣ ਮੈਨੂੰ ਮੇਰਾ ਨਾ ਤੇਰੇ ਪੈਰੀਂ ਹੱਥ ਲਾਉਣ ਨੂੰ ਜੀ ਕਰਦਾ ਹੈ। ਹੈਂ? ਮੈਨੂੰ
ਬਾਬਾ ਜੀ।
ਨਾ। ਕਿਉਂਕਿ ਇਹ ਸਜਦਾ ਕਰਦੇ ਆ, ਉਹ ਨਾ, ਸਜਦਾ ਕਰਦੇ ਆ, ਇਹ ਸਜਦਾ ਤਾਂ ਕਰਦੇ ਆ ਕਿਉਂਕਿ ਮੈਨੂੰ Bibi rajni ਮਿਲੀ। ਅੱਜ ਵੀ Bibi rajni ਹੈਗੀ ਜੀ, ਹੈਗੀ ਕਿ ਨਹੀਂ ਹੈਗੀ ਦੱਸੋ? ਤੁਹਾਡੇ ਸਾਹਮਣੇ ਵੇਖੋ ਮਿਸਾਲ।
ਕਿਉਂ ਤੁਸੀਂ, ਮੇਰੀਆਂ ਅੱਖਾਂ ਨਮ ਨੇ, ਕਿਉਂ ਨਮ ਨੇ? ਕਿਉਂਕਿ ਐਸੇ ਐਸੇ ਲੋਕ ਅੱਜ ਵੀ ਹੈਗੇ ਆ। ਗੁਰੂ ਰਾਮਦਾਸ, ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਅੱਜ ਵੀ ਹੈਗਾ। ਕਿਉਂ ਜੀ?
ਬਿਲਕੁਲ ਜੀ, ਬਿਲਕੁਲ।
ਹੈਗਾ ਨਾ, ਹਨਾ? ਇਸੇ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਮੈਨੂੰ ਇਸ ਘਰ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਬਹੁਤ ਭਾਗਾਂ ਵਾਲਾ ਜੇ।
ਇਹੋ ਰੂਹਾਂ ਉੱਥੇ ਜਾਣੀਆਂ, ਗਏ ਮੁਸ਼ੱਕਤ ਘਾਲ।
ਹਾਂ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਉੱਥੇ ਵੀ ਆ, ਇਹ ਜੂਨਾਂ 'ਚ ਮੁੜ ਕੇ ਨਾ ਪਾਈਂ, ਜਨਮ ਮਰਨ ਕੱਟਿਆ ਜਾਵੇ ਬਸ।
ਤੂੰ ਇੰਨਾ ਸੋਹਣਾ ਮਾਮਾ ਬੋਲਦਾ ਵਾ, ਤੂੰ ਦਾੜ੍ਹੀ ਕੇਸ ਰੱਖ ਆਇਆ ਤੂੰ, ਹੈਂ? ਤੈਨੂੰ ਪ੍ਰਚਾਰਕ ਬਣਾਈਏ ਤੈਨੂੰ, ਹੈਂ?
ਇਹਦਾ ਹੀ ਵਾਹਿਗੁਰੂ ਜੀ ਸਾਰਾ ਸਹਿਯੋਗ ਹੈ। ਇਹਨੇ ਵੀਰ ਨੇ ਜਾ ਕੇ ਸਾਡੇ ਅੰਕਲ ਜੀ ਦੇ ਅੱਗੇ ਬੇਨਤੀ ਕੀਤੀ।
ਕਿਆ ਬਾਤ ਹੈ।
ਤੇ ਫਿਰ ਜਾ ਕੇ
ਕਿਆ ਬਾਤ।
ਕੌਣ ਕਰਦੇ ਨੇ? ਗੁਰੂ ਕਰਨਾ।
ਇੱਥੇ ਆਓ।
ਜਨਮ ਮਰਨ ਕਰ।
ਇੱਥੇ ਆ ਮੇਰੇ ਕੋਲ ਇੱਧਰ।
ਵੀਰ ਜੀ ਨਾਲ ਲਾਗੇ ਜਾ।
ਹੈਂ? ਇਹ ਵੀ ਨਾਲ ਜਾਂਦੇ ਕਿ ਜੇ ਇਹ ਨਹੀਂ ਹੁੰਦਾ ਕਿ ਕਿਸੇ ਦਾ ਨਾਂ ਲਈਏ ਤੇ ਉਹਨੂੰ ਵਡਿਆਈ ਦੇਈ ਦੀ।
ਬਿਲਕੁਲ ਜੀ।
ਹਨਾ, ਇਹ ਹੁੰਦਾ। ਇਸੇ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਤੁਹਾਡੇ ਵਰਗੇ ਜਿਹੜੇ ਲੋਕ ਅੱਜ ਵੀ ਜਿੰਦੇ ਨੇ ਤੇ ਖਾਸ ਕਰ ਭੈਣ ਰਜਨੀ, ਮੈਂ ਤਾਂ ਅੱਜ ਤੋਂ ਬਾਅਦ ਰਜਨੀ ਕਿਹਾ ਕਰਨਾ, ਮੈਂ ਰਿਕਾਰਡ ਦੇ ਵਿੱਚ ਵੀ ਰਜਨੀ ਲਿਖਣਾ। ਹੈਂ, ਠੀਕ ਹੈ ਭੈਣ ਜੀ? ਹਨਾ, ਜੋ ਵੀ ਕੁਲਬੀਰ ਕੌਰ ਹੈ ਨਾ, ਕੁਲਬੀਰ ਕੌਰ, ਅਗਲੇ ਪਾਸੇ ਰਜਨੀ ਲਿਖ ਦੇਣਾ। ਤੇ ਮੈਨੂੰ ਚੇਤਾ ਰਹੂਗਾ। ਸਭ ਤੋਂ ਜ਼ਿਆਦਾ ਸਤਿਕਾਰ ਇਸ ਭੈਣ ਨੂੰ, ਉੱਥੇ ਸਾਰੀਆਂ ਭੈਣਾਂ ਨੂੰ ਸਤਿਕਾਰ ਮਿਲਦਾ ਵਾ।
ਹਾਂਜੀ।
ਉੱਥੇ ਕੁਰਸੀਆਂ ਡੱਠੀਆਂ ਹੁੰਦੀਆਂ, ਕੁਰਸੀਆਂ ਡੱਠ ਕੇ ਉੱਥੇ ਉਹਨਾਂ ਨੂੰ ਸਤਿਕਾਰ ਸਹਿਤ ਬਿਠਾਈ ਦਾ, ਪਰ ਇਸ ਭੈਣ ਦਾ ਸਤਿਕਾਰ ਵੱਖਰਾ ਹੋਏਗਾ।
ਵੇਖ ਲਾ ਕਿੰਨੇ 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 ਵੀਰ ਆ ਗਏ ਅੱਜ। ਹੈਂ? ਕਿੰਨੇ ਵੀਰ ਵੇਖ, ਗੁਰੂ ਰਾਮਦਾਸ ਦੀ ਕਿਰਪਾ।
ਤੇ ਵੇਖੋ ਤੁਸੀਂ ਕੋਈ
ਅਸੀਂ ਬਚਪਨ ਤੋਂ ਵੇਂਹਦੇ ਆਉਂਦੇ ਭੈਣ ਸਾਡੀ ਨੂੰ, ਸਾਡੀ ਭੈਣ ਮਤਲਬ ਕਿ ਇਸ ਤਰ੍ਹਾਂ ਕੰਮ ਕਾਰ ਕਰਕੇ ਹੁਣ ਕੁੜੀ ਵੱਡੀ ਹੋ ਗਈ, ਕੁੜੀ ਹੱਥ ਵਟਾਉਣ ਡੈ ਪਈ।
ਕੁੜੀ।
ਹਾਂਜੀ, ਤੇ ਥੋੜ੍ਹਾ ਜਿਹਾ ਸਾਹ ਸੌਖਾ ਥੋੜ੍ਹਾ ਜਿਹਾ ਲੱਗਾ।
ਸਹੀ ਗੱਲ। ਪੰਚਾਇਤ ਦੀ ਪਹਿਲੀ ਵੇਖੀ ਜੇ ਜਿਹਨੂੰ ਸਾਰੇ ਭੈਣ ਆਂਹਦੇ ਆ, ਕਿਉਂ ਆਂਹਦੇ? ਪਿੰਡ ਸਾਰਾ ਭੈਣ ਆਂਹਦਾ।
ਸਾਰੇ ਭੈਣ ਕਹਿੰਦੇ ਆ।
ਕਿਉਂ ਕਹਿੰਦੇ ਆ? ਕਿਉਂਕਿ ਉਹਨੇ ਭੈਣਾਂ ਵਾਲੇ ਕੰਮ ਕੀਤੇ ਨੇ। ਉਹਨੇ ਸਾਡੇ ਪਿੰਡ ਦਾ ਜਿਹੜਾ ਬੱਚਾ ਸੀ ਨਾ, ਉਸ ਬੱਚੇ ਨੂੰ ਸਾਂਭ ਕੇ ਰੱਖਿਆ, ਉਹਦੇ ਲਈ ਲੜਦੀ ਰਹੀ ਉਹਦੇ ਲਈ। ਤੇ ਐਸੇ ਐਸੇ ਭੈਣਾਂ ਦੇ ਮੈਨੂੰ ਸਜਦਾ ਮੈਂ ਹੀ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਭ ਤੋਂ ਜ਼ਿਆਦਾ ਧੰਨਵਾਦ ਸ਼੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਇਹ ਸੇਵਾ ਮੇਰੀ ਝੋਲੀ ਪਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।